ਦਿੱਲੀ ਤੋਂ ਵੀ ਲਿਆ ਕੇ ਦਿਖਾ ਦਿਓ ਇਸ ਰੇਟ ਦੇ ਵਿੱਚ ਗੱਡੀ। ਬਰੀਜਾ ਗੱਡੀ, ਇਹ ਵੀ ਤੁਹਾਨੂੰ ਬਹੁਤ ਹੀ ਜਾਇਜ਼ ਰੇਟਾਂ 'ਚ ਮਿਲਣ ਵਾਲੀ ਆ। ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, Z D I, company alloy ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਆ, ਫਸਟ ਓਨਰ ਆ ਜੀ, ਦੋਨੇ ਚਾਬੀਆਂ ਨਾਲ ਨੇ, ਪ੍ਰਦੂਸ਼ਣ ਬੀਮਾ ਹੈਗਾਗਾ। ਟਾਇਰ ਤੁਸੀਂ ਨਿਗਾਹ ਮਾਰ ਲਓ। ਆਹ ਗੱਡੀ ਤੁਹਾਨੂੰ ਦਿੱਲੀ ਜਾ ਕੇ ਵੀ ਐਸ ਮੁੱਲ ਦੇ ਵਿੱਚ, ਐਸ ਕੰਡੀਸ਼ਨ ਦੇ ਵਿੱਚ ਨਹੀਂ ਮਿਲਣੀ, ਮੇਰੀ ਗਾਰੰਟੀ ਆ। ਆਹ ਗੱਡੀ ਆ ਗਈ ਬਾਈ ਜਮਾਂ ਜਾਇਜ਼ ਰੇਟਾਂ ਦੇ ਵਿੱਚ, ਸ਼ਾਨਦਾਰ ਗੋਲੀ ਇੰਜਣ ਦੀ ਗੱਡੀ ਆ। ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਅੱਜ ਮੈਂ ਬਾਈ ਨੇ ਘਰੇ ਕੀਤਾ ਕੰਮ ਆਪਦਾ, ਪਿੰਡ 'ਚ ਹੀ ਸ਼ੁਰੂ ਕਰ ਲਿਆ, ਘਰੇ ਹੀ ਖੜਾ ਲੀਆਂ ਕਾਰਾਂ ਤੇ ਕੰਮ ਸਿਰਾ ਕਰਤਾ ਬਾਈ। ਤੁਸੀਂ ਐਂ ਲਾ ਲਓ ਵੀ ਦਿੱਲੀ ਦੇ ਰੇਟਾਂ 'ਚ ਤੁਹਾਨੂੰ ਸੰਗਰੂਰ ਇੱਥੇ ਪਿੰਡ 'ਚ ਮਿਲ ਜਾਣਗੀਆਂ ਕਾਰਾਂ। ਬਾਈ ਨੇ ਬਹੁਤ ਹੀ ਸਿਰੇ ਦਾ ਕੰਮ ਸ਼ੁਰੂ ਕੀਤਾ। ਬਾਈ ਕਹਿੰਦਾ ਵੀ ਮੈਂ ਬੋਲਦਾ ਤਾਂ ਹੈ ਨਹੀਂਗਾ, ਥੋੜੀ ਜਿਹੀ ਦਿੱਕਤ ਹੈਗੀ, ਕਹਿੰਦਾ ਮੈਨੂੰ ਸੰਗ ਜਿਹੀ ਲੱਗਦੀ ਆ। ਬਾਈ ਤੈਨੂੰ ਮੈਂ ਡਿਟੇਲ ਦੱਸ ਦਿੰਦਾ, ਤੂੰ ਹੀ ਦੇ ਦੀਂ। ਗੱਲਬਾਤ ਕਰਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਬਾਈ ਕੋਲੇ ਨਾ ਇਹੋ ਜਿਹੀਆਂ ਕਾਰਾਂ ਨੇ, ਇਹੋ ਜਿਹੇ ਰੇਟ ਨੇ ਨਾ ਤੁਸੀਂ ਸੁਣੇ ਨਹੀਂ ਹੋਣੇ। ਇੱਕ ਕਾਰ ਤਾਂ ਇੱਕ ਲੱਖ ਪੰਦਰਾਂ ਹਜ਼ਾਰ ਦੀ, ਜਿਹੜੀ ਦੇ ਵਿੱਚ ਸਾਰੇ ਫੀਚਰ ਨੇ, ਪਾਵਰ ਵਿੰਡੋ ਤੋਂ ਲੈ ਕੇ ਜਿਹੜੇ ਲਗਜ਼ਰੀ ਕਾਰਾਂ 'ਚ, ਵਧੀਆ ਕਾਰਾਂ 'ਚ ਹੁੰਦੇ ਨੇਗੇ, ਸਾਰੇ ਫੀਚਰ ਤੁਹਾਨੂੰ ਕਾਰ 'ਚ ਮਿਲਣਗੇ, ਨਵੀਆਂ ਵਰਗੀ ਕਾਰ ਮਿਲੂਗੀ। ਆਜੋ ਸ਼ੁਰੂ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ, ਆਹ ਖੜੀ ਆ ਬਾਈ ਆਈ ਟਵੰਟੀ ਆਸਥਾ, ਤੇ ਇਹਦੇ ਬਾਰੇ ਗੱਲਬਾਤ ਕਰਦੇ ਆਂ। ਬਾਈ ਦਾ ਨਾਮ ਆ ਗੁਰਪ੍ਰੀਤ ਸਿੰਘ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਜਿਹੜੇ ਵੀਰ ਨੇ ਕੋਈ ਗੱਡੀ ਲੈਣੀ ਆ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਇਹਨਾਂ ਕਾਰਾਂ ਤੋਂ ਇਲਾਵਾ ਬਾਈ ਕੋਲੇ ਹੋਰ ਵੀ ਕਾਰਾਂ ਦੀ ਰਿਪੋਰਟ ਆ, ਜੇ ਤੁਸੀਂ ਕੋਈ ਹੋਰ ਲੈਣੀ ਆ, ਸਹੀ ਰੇਟਾਂ ਦੇ ਵਿੱਚ ਲੈਣੀ ਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਟਾਇਰ ਦੇਖੋ ਆਈ ਟਵੰਟੀ ਦੇ, ਇੱਕ ਨੰਬਰ ਕਾਰ ਆ ਬਾਈ, ਇੰਜਨ ਗੇਅਰ ਦੀ ਐਨ ਗੋਲੀ ਆ। ਆਈ ਟਵੰਟੀ ਆਸਥਾ ਦੋ ਹਜ਼ਾਰ ਦਸ ਮਾਡਲ ਆ, ਸੈਕੰਡ ਓਨਰ ਹੈਗੀ, ਬੀਮਾ ਪ੍ਰਦੂਸ਼ਣ ਪਿਆ ਗਾ ਬਾਈ। ਦੋ ਏਅਰ ਬੈਗ ਦੇ ਵਿੱਚ ਗੱਡੀ ਆਉਂਦੀ ਆ, ਜਮਾ ਨਵਿਆਂ ਵਰਗੀ ਆ। ਇੰਜਨ ਗੇਅਰ ਦੀ ਜੇ ਗੱਲ ਕਰੀਏ ਤੇ ਗੱਡੀ ਤੁਸੀਂ ਅੱਗੋਂ ਪਿੱਛੋਂ ਦੇਖੋ, ਜਮਾ ਸਾਫ਼ ਆ, ਟੱਚਿੰਗ ਫਚਿੰਗ ਹੈਗੀ, ਕੋਈ ਐਕਸੀਡੈਂਟ ਨਹੀਂ ਹੈਗੀ। ਇਹ ਕਲਾਸ ਕਾਰ ਕਹਿ ਸਕਦੇ ਹਾਂ ਜਿਹਨੂੰ ਆਪਾਂ, ਵਧੀਆ ਘਰੇ ਚਲਾਉਣ ਵਾਲੀ ਆਈ ਟਵੰਟੀ ਆਸਥਾ ਪੈਟਰੋਲ ਦੇ ਵਿੱਚ ਆਉਂਦੀ ਆ ਜੀ। ਤੇ ਡਿਮਾਂਡ ਹੈਗੀ ਇਹਦੀ ਇੱਕ ਲੱਖ ਪਚੱਤਰ ਹਜ਼ਾਰ, ਤੇ ਇਹਦੇ ਵਿੱਚੋਂ ਬਈ ਬਾਈ ਮਾਣ ਤਾਣ ਜ਼ਰੂਰ ਕਰੂਗਾ ਬਾਈ। ਹੁਣ ਆ ਗਈ ਜੀ ਸਿਆਜ ਗੱਡੀ। ਆਹ ਗੱਡੀ ਤੁਹਾਨੂੰ ਦਿੱਲੀ ਜਾ ਕੇ ਵੀ ਐਸ ਮੁੱਲ ਦੇ ਵਿੱਚ, ਐਸ ਕੰਡੀਸ਼ਨ ਦੇ ਵਿੱਚ ਨਹੀਂ ਮਿਲਣੀ, ਮੇਰੀ ਗਾਰੰਟੀ ਆ। ਇਹ ਮੌਕਾ ਹੀ ਆ, ਖਿੱਚ ਲਓ, ਕਿਉਂਕਿ ਇਹ ਗੱਡੀ ਇੱਕ ਆ ਤੇ ਡਿਮਾਂਡ ਇਹਦੀ ਕਾਫੀ ਹੋਣ ਵਾਲੀ ਆ। ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ ਗੱਡੀ, ਫਸਟ ਓਨਰ ਆ, ਬੀਮਾ ਪ੍ਰਦੂਸ਼ਣ ਪਿਆ ਗਾ। ਦਿੱਲੀ ਤੋਂ ਵੀ ਲਿਆ ਕੇ ਦਿਖਾ ਦਿਓ ਇਸ ਰੇਟ ਦੇ ਵਿੱਚ ਗੱਡੀ, ਸਿਰਫ ਤੇ ਸਿਰਫ ਚਾਰ ਲੱਖ ਤੀਹ ਹਜ਼ਾਰ ਦੀ। ਅਗਲੀ ਆ ਗਈ ਜੀ ਬਰੀਜਾ ਗੱਡੀ। ਇਹ ਵੀ ਤੁਹਾਨੂੰ ਬਹੁਤ ਹੀ ਜਾਇਜ਼ ਰੇਟਾਂ 'ਚ ਮਿਲਣ ਵਾਲੀ ਆ। ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, Z D I, company alloy ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਆ, ਫਸਟ ਓਨਰ ਆ ਜੀ, ਦੋਨੇ ਚਾਬੀਆਂ ਨਾਲ ਨੇ, ਪ੍ਰਦੂਸ਼ਣ ਬੀਮਾ ਹੈਗਾਗਾ। ਟਾਇਰ ਤੁਸੀਂ ਨਿਗਾਹ ਮਾਰ ਲਓ, ਲਗਭਗ ਸੱਤਰ ਅੱਸੀ ਪੈਸੇ ਪਏ ਨੇ ਤੇ ਦੋਹੇ ਚਾਬੀਆਂ ਨਾਲ ਨੇ ਜੀ। ਗੱਡੀ ਦਾ ਮੁੱਲ ਬਹੁਤ ਹੀ ਜਾਇਜ਼ ਰਹਿਣ ਵਾਲਾਗਾ, ਬਾਕੀ ਮਾਣ ਤਾਨ ਜ਼ਰੂਰ ਕਰੂਗਾ ਵੀਰ। ਰੇਟ ਹੈਗਾ ਜੀ ਗੱਡੀ ਦਾ ਛੇ ਲੱਖ ਤੀਹ ਹਜ਼ਾਰ ਰੁਪਇਆ। ਬਾਕੀ ਤੁਸੀਂ ਸੰਪਰਕ ਕਰ ਲਓ, ਆ ਕੇ ਗੱਲਬਾਤ ਕਰ ਲਓ, ਆਇਆਂ ਦਾ ਮਾਣ ਤਾਣ ਜ਼ਰੂਰ ਹੋਊਗਾ। ਅਗਲੀ ਗੱਡੀ ਆ ਜਿਹੜੀ ਵੀਰੇ ਮਰਸੀਡੀਜ਼, ਲਗਜ਼ੀਰੀਅਸ ਗੱਡੀ ਆ ਬਾਈ। ਹੁਣ ਮੂਹਰੇ ਮਹੀਨੇ ਦੋ ਮਹੀਨਿਆਂ ਨੂੰ ਜਿਹੜਾ ਵਿਆਹਾਂ ਦਾ ਸੀਜ਼ਨ ਚੱਲਣ ਵਾਲਾਗਾ, ਹੁਣ ਜਿਹੜਾ ਮੰਦਾ ਗਾ ਸੀਜ਼ਨ ਦਾ, ਇਸ ਕਰਕੇ ਗੱਡੀ ਬਹੁਤ ਭਾਅ 'ਚ ਮਿਲੂਗੀ। ਜੇ ਸੀਜ਼ਨ ਚੱਲ ਪਿਆ, ਇਹਦਾ ਰੇਟ ਚੜ ਜੂਗਾ। ਸਨਰੂਫ ਵਾਲੀ ਗੱਡੀ ਆ, ਬਹੁਤ ਹੀ ਸ਼ਾਨਦਾਰ ਆ ਗਈ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਮੰਗਦੀ, ਪੈਟਰੋਲ ਕਾਰ ਆ, ਸੈਕੰਡ ਓਨਰ ਹੈਗੀ। ਰੇਟ ਬਾਈ ਅਲਟੋ ਦਾ ਗਾ, ਅਲਟੋ ਦੇ ਮੁੱਲ 'ਚ ਤੁਹਾਨੂੰ ਇਹ ਮਰਸੀਡੀਜ਼ ਕਾਰ ਮਿਲ ਜੂਗੀ। ਵਧੀਆ ਤੁਹਾਡਾ ਸੀਜ਼ਨ ਲਵਾ ਦੂ ਵਿਆਹਾਂ ਸ਼ਾਦੀਆਂ ਦਾ। ਬਾਕੀ ਜੇ ਲਗਜ਼ਰੀ ਫੀਲਿੰਗ ਘੱਟ ਪੈਸੇ 'ਚ ਲੈਣੀ ਆ, ਉਹ ਵੀ ਇਹਦੇ ਵਿੱਚ ਹੈਗੀ ਆ। ਜਿਹੜਾ ਰੇਟ ਹੈ ਇਹਦਾ ਸਿਰਫ ਢਾਈ ਲੱਖ ਰੁਪਏ, ਦੋ ਹਜ਼ਾਰ ਛੇ ਮਾਡਲ, ਸੈਕੰਡ ਓਨਰ, ਪੈਟਰੋਲ, ਢਾਈ ਲੱਖ ਚ। ਆਹ ਗੱਡੀ ਆ ਗਈ ਬਾਈ ਜਮਾਂ ਜਾਇਜ਼ ਰੇਟਾਂ ਦੇ ਵਿੱਚ, ਸ਼ਾਨਦਾਰ ਗੋਲੀ ਇੰਜਣ ਦੀ ਗੱਡੀ ਆ, ਪੂਰੀ ਘੈਂਟ ਗੱਡੀ ਆ, ਦੋ ਹਜ਼ਾਰ ਦਸ ਮਾਡਲ, ਸੈਕੰਡ ਓਨਰ ਬਾਈ। ਇਸ ਰੇਟ ਦੇ ਵਿੱਚ ਜਿਹੜਾ ਰੇਟ ਮੈਂ ਤੁਹਾਨੂੰ ਦੱਸਣ ਜਾ ਰਿਹਾਗਾ, ਆਹ ਗੱਡੀ ਜਮਾ ਨਹੀਂ ਮਿਲਣੀ ਕਿਤੋਂ। ਨਵੇਂ ਤਾਂ ਟਾਇਰ ਲੱਗੇ ਹੋਏ ਨੇ, ਦੋ ਹਜ਼ਾਰ ਦਸ ਮੈਗਨਾ, ਸੈਕੰਡ ਓਨਰ ਤੇ ਕੁੱਲ ਪਚੱਤਰ ਹਜ਼ਾਰ ਚੱਲੀ ਹੋਈ ਆ, ਇੰਜਨ ਗੇਅਰ ਦੀ ਬੰਬ ਗੱਡੀ, ਸਿਰਫ ਤੇ ਸਿਰਫ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਕਹਿੰਦਾ ਬਾਈ, ਕਹਿੰਦਾ ਆਪਾਂ ਦੇ ਦਾਂਗੇ ਕਾਰ। ਬਾਕੀ ਵੀਰ ਨਾਲ ਸੰਪਰਕ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਬਾਈ ਦਾ ਵੀ ਹੌਸਲਾ ਵਧੇ, ਜਿਹਨੇ ਘਰ 'ਚ ਕੰਮ ਤੋਰ ਕੇ ਇੱਕ ਉਦਾਹਰਨ ਸੈੱਟ ਕੀਤੀ ਆ ਵੀ ਬਾਹਰ ਨਾ ਜਾ ਕੇ ਵੀ ਬੰਦਾ ਇੱਥੇ ਕਮਾਈ ਕਰ ਸਕਦਾਗਾ। ਸੋ ਬਾਈ ਦਾ ਸਾਥ ਜ਼ਰੂਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਸੀਂ ਕਾਰ ਲੈਣੀ ਆ, ਜਿਹੜੀ ਵੀ ਕਾਰ ਲੈਣੀ ਆ, ਤੁਹਾਡੇ ਸਾਹਮਣੇ ਕਾਰਾਂ ਖੜੀਆਂ ਨੇ ਤੇ ਹੋਰ ਵੀ ਬਾਈ ਕੋਲੇ ਰਿਪੋਰਟਾਂ ਨੇ, ਤੁਸੀਂ ਆ ਕੇ ਖਰੀਦ ਸਕਦੇ ਹੋ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇੰਨਾ ਪਿਆਰ ਦਿੰਦੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।